ਅੱਜ ਵੀ ਲੋਕ ਨੇ ਲਵ ਮੈਰਿਜ ਦੇ ਖਿਲਾਫ ਚਲਾ ਦਿੰਦੇ ਨੇ ਗੋਲੀਆਂ ਤੇ ਉਤਾਰ ਦਿੰਦੇ ਨੇ ਮੌਤ ਦੇ ਘਾਟ। ਜੀ ਹਾਂ, ਅਜਿਹਾ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੁੜੀ ਨੂੰ ਇਸ ਕਰਕੇ ਗੋਲੀ ਮਾਰ ਦਿੱਤੀ ਗਈ ਹੈ ਕਿਉਂਕਿ ਉਸਨੇ ਲਵ ਮੈਰਿਜ ਕਰਵਾਈ ਸੀ। ਇਸ ਕੁੜੀ ਦੇ ਪੇਟ ਦੇ ਵਿੱਚ ਗੋਲੀ ਲੱਗ ਗਈ ਹੈ ਤੇ ਗੋਲੀ ਆਰ ਪਾਰ ਹੋ ਗਈ ਹੈ। ਕੁੜੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਹਸਪਤਾਲ ਦੇ ਵਿੱਚ ਇਹ ਕੁੜੀ ਜ਼ੇਰੇ ਇਲਾਜ ਹੈ। ਦਰਅਸਲ ਇਹ ਕੁੜੀ ਬਠਿੰਡਾ ਦੇ ਭਗਤਾ ਭਾਈਕਾ ਦੀ ਦਾਣਾ ਮੰਡੀ ਦੇ ਵਿੱਚ ਘੁੰਮ ਰਹੀ ਸੀ ਤੇ ਉਸ ਦਾ ਪਤੀ ਵੀ ਉਸ ਵੇਲੇ ਉਸ ਦੇ ਨਾਲ ਹੀ ਸੀ। ਦੋਨੋਂ ਜਣੇ ਸੈਰ ਕਰ ਰਹੇ ਸਨ। ਉਸ ਦੌਰਾਨ ਹੀ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਇਸ ਕੁੜੀ ਤੇ ਗੋਲੀ ਚਲਾ ਦਿੰਦੇ ਨੇ। ਇੱਕ ਗੋਲੀ ਇਸ ਕੁੜੀ ਦੇ ਪੇਟ ਦੇ ਵਿੱਚ ਲੱਗ ਗਈ ਤੇ ਗੋਲੀ ਪੇਟ ਤੇ ਆਰ ਪਾਰ ਹੋ ਗਈ। ਕੁੜੀ ਤੁਰੰਤ ਹੀ ਜ਼ਮੀਨ ਤੇ ਡਿੱਗ ਪਈ ਤੇ ਉਸ ਨੂੰ ਜਲਦੀ ਤੋਂ ਜਲਦੀ ਭਗਤਾ ਭਾਈਕਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਹੋਇਆ, ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ। ਕੁੜੀ ਦੀ ਜਿਹੜੀ ਹਾਲਤ ਸੀ ਬਹੁਤ ਜ਼ਿਆਦਾ ਗੰਭੀਰ ਸੀ, ਇਸ ਕਰਕੇ ਉਸ ਨੂੰ ਤੁਰੰਤ ਹੀ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਤੇ ਹੁਣ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚ ਗਿਆ ਹੈ। ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਜੋੜੇ ਨੇ ਕੁਝ ਸਮਾਂ ਪਹਿਲਾਂ ਹੀ ਲਵ ਮੈਰਿਜ ਕਰਵਾਈ ਸੀ, ਪ੍ਰੇਮ ਵਿਆਹ ਕਰਵਾਇਆ ਸੀ। ਹੋ ਸਕਦਾ ਹੈ ਕਿ ਘਟਨਾ ਇਸ ਕਾਰਨ ਹੀ ਵਾਪਰੀ ਹੋਵੇ, ਪਰੰਤੂ ਪਰਿਵਾਰ ਨੇ ਕਿਸੇ ਤੇ ਵੀ ਕੋਈ ਸ਼ੱਕ ਨਹੀਂ ਜਤਾਇਆ, ਕਿਸੇ ਤੇ ਕੋਈ ਉਂਗਲੀ ਨਹੀਂ ਹਟਾ ਉਠਾਈ, ਪਰੰਤੂ ਇਹ ਗੱਲ ਕਹੀ ਜਾ ਰਹੀ ਹੈ ਕਿ ਲਵ ਮੈਰਿਜ ਹੀ ਇਸ ਘਟਨਾ ਦਾ ਕਾਰਨ ਹੋ ਸਕਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਹਰ ਐਂਗਲ ਤੋਂ ਜਾਂਚ ਕੀਤੀ ਜਾਵੇਗੀ, ਵੱਖ-ਵੱਖ ਪਹਿਲੂਆਂ ਨੂੰ ਵਿਚਾਰਿਆ ਜਾਵੇਗਾ ਤਾਂ ਫਿਰ ਹੀ ਇਸ ਘਟਨਾ ਦਾ ਕਾਰਨ ਸਾਹਮਣੇ ਆਵੇਗਾ। ਦੋਨੋਂ ਮੋਟਰਸਾਈਕਲ ਸਵਾਰ ਜਿਹੜੇ ਨੌਜਵਾਨ ਸਨ ਉਹ ਮੌਕੇ ਤੋਂ ਫਰਾਰ ਹੋ ਗਏ ਤੇ ਨਾ ਹੀ ਇਹ ਜਿਹੜਾ ਜੋੜਾ ਸੀ ਉਹਨਾਂ ਦਾ ਚਿਹਰਾ ਦੇਖ ਸਕਿਆ ਕਿ ਆਖਿਰ ਵਿੱਚ ਇਹ ਨੌਜਵਾਨ ਕੌਣ ਨੇ ਤੇ ਇਸ ਲੜਕੀ ਨੂੰ ਇਹਨਾਂ ਨੇ ਕਿਉਂ ਗੋਲੀ ਮਾਰੀ ਹੈ, ਕੀ ਕਾਰਨ ਰਿਹਾ ਹੈ ਕਿ ਇਸ ਲੜਕੀ ਦੇ ਉੱਪਰ ਜਿਹੜਾ ਹਮਲਾ ਹੋਇਆ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੱਲ ਸਾਹਮਣੇ ਆ ਰਹੀ ਹੈ ਕਿਉਂਕਿ ਇਸ ਜੋੜੇ ਨੇ ਕੁਝ ਸਮਾਂ ਪਹਿਲਾਂ ਹੀ ਪ੍ਰੇਮ ਵਿਆਹ ਕਰਵਾਇਆ ਸੀ। ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਇਸ ਪ੍ਰੇਮ ਵਿਆਹ ਦੇ ਕਾਰਨ ਹੀ ਇਸ ਲੜਕੀ ਤੇ ਇਹ ਹਮਲਾ ਹੋਇਆ ਹੋਵੇ, ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਪਰੰਤੂ ਪਰਿਵਾਰ ਨੇ ਕਿਸੇ ਤੇ ਵੀ ਕੋਈ ਸ਼ੱਕ ਨਹੀਂ ਜਤਾਇਆ, ਕਿਸੇ ਵੱਲ ਵੀ ਉਂਗਲੀ ਨਹੀਂ ਉਠਾਈ। ਪੁਲਿਸ ਦਾ ਕਹਿਣਾ ਹੈ ਕਿ ਵੱਖ-ਵੱਖ ਪਹਿਲੂਆਂ ਨੂੰ ਵਿਚਾਰਿਆ ਜਾਵੇਗਾ ਤਾਂ ਫਿਰ ਹੀ ਪਤਾ ਲੱਗੇਗਾ ਕਿ ਆਖਿਰ ਵਿੱਚ ਇਹ ਘਟਨਾ ਕਿਉਂ ਵਾਪਰੀ ਹੈ। ਦਰਅਸਲ ਇਸ ਜਿਹੜੀ ਘਟਨਾ ਇਸ ਵਿੱਚ ਇਉਂ ਲੱਗਦਾ ਹੈ ਕਿ ਇਸ ਲੜਕੀ ਦੀ ਜਾਨ ਲੈਣ ਦੀ ਹੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਗੋਲੀ ਪੇਟ ਦੇ ਵਿੱਚ ਲੱਗੀ ਹੈ ਤੇ ਆਰ-ਪਾਰ ਵੀ ਹੋ ਗਈ ਹੈ।
ਇਹ ਤਾਂ ਉਸ ਲੜਕੀ ਦੀ ਕਿਸਮਤ ਸੀ ਕਿ ਉਹ ਬਚ ਗਈ ਹੈ, ਪਰੰਤੂ ਅਗਰ ਗੋਲੀ ਪੇਟ ਦੇ ਆਰ-ਪਾਰ ਹੋ ਗਈ ਹੈ ਤਾਂ ਬਚਣਾ ਅਸੰਭਵ ਹੈ, ਪਰੰਤੂ ਫਿਰ ਵੀ ਇਹ ਲੜਕੀ ਦੀ ਜਾਨ ਬਚ ਗਈ ਹੈ। ਅਜੇ ਇਹ ਲੜਕੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਹਰ ਪੱਖ ਤੋਂ, ਹਰ ਐਂਗਲ ਤੋਂ ਜਾਂਚ ਕੀਤੀ ਜਾਵੇਗੀ, ਫਿਰ ਹੀ ਇਸ ਘਟਨਾ ਦੇ ਕਾਰਨ ਦਾ ਪਤਾ ਲੱਗ ਸਕੇਗਾ।